ਜੇ ਕੋਈ ਬੰਦਾ ਪਿੰਡ ਦੇ ਵਿੱਚ ਤੇ ਚਿੱਟੇ ਰੰਗ ਦੇ ਸੱਥਰ ਵਿਛਾ ਕੇ ਤੇ ਉਹੀ ਬੰਦਾ ਉਸੇ ਪਿੰਡ 'ਚ ਤਿੰਨ ਮੰਜ਼ਲੀ ਕੋਠੀ ਪਾ ਕੇ ਤੇ ਦੀਪਮਾਲਾ ਕਰਦਾ ਹੋਵੇ, ਇਹ ਤਾਂ ਨਹੀਂ ਹੋਣ ਦੇਣਾ। ਉਹਨਾਂ ਦੇ ਘਰੇ ਤਾਂ ਫਿਰ ਬੁਲਡੋਜ਼ਰ ਚੱਲੂਗਾ ਹੀ ਚੱਲੂ।
ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ 'ਚ ਪੁਲਿਸ ਨੇ ਹੁਣ ਤੱਕ ਗਿਆਰਾਂ ਹਜ਼ਾਰ ਚਾਰ ਸੌ ਤਿੰਨ ਐਫ ਆਈ ਆਰ ਦਰਜ ਕੀਤੀਆਂ ਨੇ, ਅਠਾਰਾਂ ਹਜ਼ਾਰ ਅੱਠ ਸੌ ਸਤਾਹਠ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਵੀ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਦੇ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ।
ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਾ ਵਿਰੁੱਧ ਵੱਲੋਂ ਅ, ਜਿੱਥੇ ਕਿ ਨਸ਼ੇ ਨੂੰ ਪੂਰੇ ਪੰਜਾਬ ਤੋਂ ਜੜ੍ਹ ਤੋਂ ਖਤਮ ਕਰਨ ਦੇ ਲਈ ਵੱਡੇ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ ਔਰ ਨਸ਼ਾ ਤਸਕਰਾਂ ਦੇ ਉੱਪਰ ਨਕੇਲਾਂ ਕੱਸੀਆਂ ਜਾ ਰਹੀਆਂ, ਉੱਥੇ ਜ਼ਿਲ੍ਹਾ ਸ਼੍ਰੀ Muktsar ਸਾਹਿਬ ਦੀ ਟੀਮ ਨੂੰ ਅ, ਜੇ ਲੰਬੀ ਹਲਕੇ ਦੇ ਕਹਿ ਦਈਏ ਕਿ ਕਿੱਲਿਆਂ ਵਾਲੀ ਪੁਲਿਸ ਨੂੰ ਇੱਕ ਸਫਲਤਾ ਹਾਸਲ ਹੋਈ ਆ, ਜਿਸ ਦੇ ਵਿੱਚ ਇੱਕ ਵਿਅਕਤੀ ਦੇ ਕੋਲੋਂ, ਜੋ ਕਿ ਰਾਜਸਥਾਨ ਦੇ ਝਾਲੜਾਵਾੜ ਜ- ਜ਼ਿਲ੍ਹੇ ਦਾ ਰਹਿਣ ਵਾਲਾ ਹੈ, ਕੋਲੋਂ ਦੋ ਕਿਲੋ ਬਾਰਾਂ ਗ੍ਰਾਮ ਅਫੀਮ ਬਰਾਮਦ ਕੀਤੀ ਗਈ ਹੈ। ਔਰ ਇਸ ਵਿਅਕਤੀ ਦੇ ਕੋਲੋਂ ਅ, ਜੋ ਅਫੀਮ ਬਰਾਮਦ ਕੀਤੀ ਗਈ ਹੈ ਔਰ ਉਹਦੀ ਅ, ਵਿਅਕਤੀ ਦੇ ਕੋਲੋਂ ਗਹਿਰਾਈ ਦੇ ਨਾਲ ਪੁਲਿਸ ਵੱਲੋਂ ਜੋ ਪੁੱਛਗਿੱਛ ਕੀਤੀ ਗਈ ਹੈ ਔਰ ਹੋਰ ਵੀ ਮਾਮਲੇ, ਹੋਰ ਵੀ ਜੋ ਅ, ਜਾਣਕਾਰੀ ਹੈ ਸਾਹਮਣੇ ਆਉਣ ਦੇ ਖੋ- ਖੁਲਾਸੇ ਹੋਣ ਦੇ ਉਮੀਦ ਪੁਲਿਸ ਵੱਲੋਂ ਜਤਾਈ ਜਾ ਰਹੀ ਹੈ।
ਡਿਸਟ੍ਰਿਕਟ ਪੁਲਿਸ Muktsar ਕੀ ਅ, ਜੋ ਲੰਬੀ ਪੁਲਿਸ ਹੈ, ਉਸ ਉਹਨਾਂ ਨੇ ਇੱਕ ਆਪਰੇਸ਼ਨਲ ਰਿਕਵਰੀ ਕੀਤੀ ਹੈ। ਜੋ ਯੁੱਧ ਨਸ਼ੇ ਮੁ- ਵਿਰੁੱਧ ਮੁਹਿੰਮ ਚੱਲ ਰਹੀ ਹੈਗੀ, ਇਸ ਤੇ ਜੋ ਵੀ ਕੋਈ ਅ, ਇਸ 'ਚ ਇਨਵੋਲਵ ਮਿਲਦਾ ਹੈਗਾ ਸਪਲਾਈ ਲਾਈਨ ਤੇ, ਇੱਕ ਡਿਸਟ੍ਰੀਬਿਊਸ਼ਨ ਚੇਨ ਤੇ, ਉਸ ਤੇ ਜਿੱਥੇ ਵੀ ਇਨਫੋਰਮੇਸ਼ਨ ਮਿਲਦੀ ਹੈ, ਤੁਰੰਤ ਕਾਰਵਾਈ ਉਸ ਤੇ ਕੀਤੀ ਜਾ ਰਹੀ ਹੈ। ਤੋ ਇਸੀ ਦੀ ਲਗਾਤਾਰ ਤੇ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਸਸਪੈਕਟ ਹੈ, ਉਹ ਓਪੀਅਮ ਦੀ ਕੋਈ ਕਨਸਾਈਨਮੈਂਟ ਲੈ ਕੇ ਜਾ ਰਿਹਾ ਹੈਗਾ। ਤੋ ਇਹ ਰਾਜਸਥਾਨ ਬੇਸਡ ਕੋਈ ਸਸਪੈਕਟ ਸੀਗਾ, ਤੇ ਇਸ ਦੀ ਵੈਰੀਫਿਕੇਸ਼ਨ ਕਰਕੇ ਇਹਨੂੰ ਚੈੱਕ ਕੀਤਾ ਗਿਆ, ਫੋਲੋ ਅਪ ਕੀਤਾ ਗਿਆ ਤੇ ਫਿਰ ਇਸ ਦੇ ਇੰਟਰਸੈਪਸ਼ਨ ਤੇ ਮਤਲਬ ਦੋ ਕਿਲੋ ਓਪੀਅਮ ਔਰ ਦੋ ਕਿਲੋ ਬਾਰਾਂ ਗ੍ਰਾਮ ਓਪੀਅਮ ਦੀ ਰਿਕਵਰੀ ਹੋਈ ਹੈਗੀ। ਤੋ ਇਸ ਤੇ ਪੁੱਛਗਿੱਛ ਤੇ ਗੱਲ ਸਾਹਮਣੇ ਆਈ ਹੈ ਕਿ ਇਹ ਵੀ ਰਾਜਸਥਾਨ ਤੋਂ ਕਨਸਾਈਨਮੈਂਟ ਜੋ ਹੈ ਲੈ ਕੇ ਆ ਰਿਹਾ ਸੀਗਾ ਤੇ ਇਹਨੇ ਇੱਥੇ ਅ, ਮੁਕ- Muktsar ਡਿਸਟ੍ਰਿਕਟ ਦੇ ਏਰੀਆ 'ਚ ਸਪਲਾਈ ਚੇਨ ਤੇ ਇਹਨੇ ਆ ਕੇ ਦੇਣੀ ਸੀਗੀ। ਤੋ ਇਹ ਕੁਝ ਇਸ ਤੇ ਪੈਟਰਨ ਇਹ ਸਾਹਮਣੇ ਕੁਝ ਆਇਆ ਹੈਗਾ, ਜਬ ਤੋਂ ਯੁੱਧ ਨਸ਼ੇ ਵਿਰੁੱਧ ਤੇ ਚਾਰ ਮਹੀਨੇ ਤੋਂ ਇਤਨੀ ਸਖਤੀ ਕੀਤੀ ਜਾ ਰਹੀ ਹੈ, ਗਰਾਊਂਡ ਲੈਵਲ ਤੇ ਇਨਫੋਰਸਮੈਂਟ ਤੇ ਕਾਫੀ ਇੱਕ ਪ੍ਰਾਇੋਰਟੀ ਤੇ ਗੱਲ ਚੱਲ ਰਹੀ ਹੈਗੀ ਹੈ, ਤਾਂ ਕੁਝ ਜੋ ਨਏ ਨਏ ਪਲੇਅਰਸ ਹੈਗੇ, ਪੈਡਲਰਸ ਹੈਗੇ, ਉਹ ਓਪੀਅਮ ਤੇ ਸ਼ਿਫਟ ਕਰ ਰਹੇ ਹੈਗੇ ਜਾਂ ਅ, ਮਤਲਬ ਇਧਰ ਆਸ-ਪਾਸ ਕੋਈ ਅਵੇਲੇਬਿਲਿਟੀ ਨਹੀਂ ਹੈਗੀ ਤਾਂ ਦੂਸਰੀ ਸਟੇਟ ਤੇ ਵੀ ਕੋਸ਼ਿਸ਼ ਕਰਦੇ ਹੈ। ਬਟ ਜਿੱਥੇ ਵੀ ਜੋ ਇੰਟਰ ਇੰਟਰ ਸਟੇਟ ਪੁਆਇੰਟਸ ਹੈਗੇ ਡਿਸਟ੍ਰਿਕਟ Muktsar ਦੇ ਕੋਰਸਪੋਂਡਿੰਗ, ਖਾਸ ਕਰ ਲੰਬੇ ਸਬ ਡਿਵੀਜ਼ਨ ਦੇ, ਉੱਥੇ ਜਿਤਨੇ ਵੀ ਨਾਕਾ ਪੁਆਇੰਟਸ ਹੈਗੇ ਹੈ, ਸਤਾਰਾਂ ਦੇ ਕਰੀਬ ਚੈੱਕ ਪੁਆਇੰਟਸ ਹੈ, ਉੱਥੇ ਕ੍ਰੋਨਿਕਲੀ ਤੇ ਇੱਕ ਸਰਪ੍ਰਾਈਜ਼ ਐਲੀਮੈਂਟ ਰੱਖਦੇ ਹੋਏ ਚੈਕਿੰਗ ਕੀਤੀ ਜਾਂਦੀ ਹੈ ਤੇ ਉਸ ਤੇ ਲਗਾਤਾਰ ਜੋ ਹੈ ਇੱਕ successfully we are able to apprehend the accused।
ਵਿਅਕਤੀ ਪਕੜਾ ਗਿਆ, ਕੀ ਸਪਲਾਇਰ ਸੀ ਜਾਂ
ਇਹ ਬੇਸਿਕਲੀ ਨਾ ਇੰਟਰਮੀਡੀਅਰੀਜ਼ ਹੁੰਦੇ ਆ ਕਿ ਇਹਨਾਂ ਨੂੰ ਇਹ ਹੁੰਦਾ ਕਨਸਾਈਨਮੈਂਟ ਪਿੱਛੇ ਤੋਂ ਲੈ ਕੇ ਆਓ, ਐਜ਼ ਏ ਕੁਰੀਅਰ ਤੇ ਅੱਗੇ ਦੇ ਦੇਣੀ ਹੈ। ਤਾਂ ਉੱਥੇ ਜਬ ਬੀਚ ਤੇ ਇੰਟਰਮੀਡੀਅਰੀ ਤੇ ਇੱਕ ਇੰਟਰਸੈਪਸ਼ਨ ਹੋ ਜਾਂਦੀ ਹੈ, ਉਹ ਫੜ ਲਿਆ ਜਾਂਦਾ ਹੈ, ਤਾਂ ਉਸ ਤੇ ਪੁੱਛਗਿੱਛ ਤੇ ਗੱਲ ਸਾਹਮਣੇ ਆਉਂਦੀ ਹੈ ਕਿ ਅੱਗੇ ਕਿੱਥੇ ਜਾਣਾ ਸੀਗਾ। ਤਾਂ ਇਸ ਤੇ ਫਿਰ ਇੱਕ ਸਪਲਾਈ ਚੇਨ ਤੋਂ ਬ੍ਰੇਕ ਹੁੰਦੀ ਹੈਗੀ ਕਿ ਜੋ ਇੰਟਰਮੀਡੀਅਰੀ ਕਿਸੇ ਥਾਂ ਜਾਂਦਾ ਹੈਗਾ ਤਾਂ ਉਹ ਅੱਗੇ ਨਾ ਜਾ ਸਕੇ।
ਕਾਫੀ ਵੱਡੇ ਪੱਧਰ ਤੇ ਜ਼ਿਲ੍ਹੇ ਦੇ ਵਿੱਚ ਜਿਹੜੀ ਹੈ ਡਰੱਗ ਦਾ ਨਸ਼ਾ ਦੀ ਬਹੁਤ ਵੱਡੀ ਚੇਨ ਤੋੜੀ ਗਈ ਹੈ। ਸ਼ਹਿਰ ਵਾਸੀਆਂ ਨੂੰ ਜਾਂ ਜ਼ਿਲ੍ਹਾ ਵਾਸੀਆਂ ਨੂੰ ਕੀ ਸੰਦੇਸ਼?
ਕਿ ਮੈਂ ਜਿਵੇਂ ਹਰ ਵਾਰ ਕਹਿੰਦਾ ਹੈਗਾ ਕਿ ਇਹ ਮੂਵਮੈਂਟ ਜੋ ਹੈਗੀ ਯੁੱਧ ਨਸ਼ੇ ਵਿਰੁੱਧ ਤੇ ਪਬਲਿਕ ਦੇ ਸਪੋਰਟ ਦੇ, ਪਬਲਿਕ ਦੇ ਫੀਡਬੈਕ ਦੇ, ਪਬਲਿਕ ਦੇ ਕੌਨਫੀਡੈਂਸ ਦੇ ਬਿਨਾਂ ਜੋ ਹੈ ਅੱਗੇ ਇਹਨੂੰ ਕੰਟੀਨਿਊਏਸ਼ਨ 'ਚ ਇੱਕ ਉਹ ਇੱਕ ਅਹਿਮ ਯੋਗਦਾਨ ਹੁੰਦਾ ਹੈਗਾ। ਤੋ ਸਾਰੇ ਪਬਲਿਕ ਨੂੰ ਮੇਰੇ ਵੱਲੋਂ ਇਹ ਅਪੀਲ ਵੀ ਹੈਗੀ, ਰਿਕੁਐਸਟ ਵੀ ਹੈਗੀ ਕਿ ਕੋਈ ਵੀ ਉਹਨਾਂ ਨੂੰ ਲੱਗਦਾ ਹੈਗਾ ਕਿ ਸਟਰੀਟ ਅਵੇਲੇਬਿਲਿਟੀ ਆਫ ਡਰੱਗਸ ਤੇ, ਚਾਹੇ ਉਹ ਹੈਰੋਇਨ ਦੀ ਗੱਲ ਹੋਏ, ਚਾਹੇ ਓਪੀਅਮ ਦੀ ਗੱਲ ਹੋਏ, ਜਿੱਥੇ ਵੀ ਕੋਈ ਡਰੱਗ ਅਵੇਲੇਬਿਲਿਟੀ, ਚਾਹੇ ਫਾਰਮਾ ਓਪੀਓਇਡਸ ਦੀ ਗੱਲ ਹੋਏ, ਤੋ ਜਿੱਥੇ ਵੀ ਕੋਈ ਇਨਪੁਟ ਮਿਲਦੀ ਹੈ ਉਸ ਤੇ ਤੁਰੰਤ ਕਾਰਵਾਈ ਕੀਤੀ ਜਾਂਦੀ ਹੈ ਔਰ we are hundred percent committed for prompt action against any drug smuggler or peddler ਔਰ ਉਸ ਤੇ ਐਗਜ਼ਾਮਪਲਰੀ ਐਕਸ਼ਨ ਹੋਏਗਾ।
ਸ਼੍ਰੀ Muktsar ਸਾਹਿਬ ਤੋਂ ਅਸ਼ਫਾਕ ਟੁੱਡੀ, Dainik Savera ਟੀਵੀ।